ਕਿ ਉਧਰ ਤੇਰਾਂ ਹਜ਼ਾਰ ਕਰੋੜ ਦੀ ਡਰੱਗਸ ਮਾਮਲੇ ਦੇ ਵਿੱਚ ਵੱਡੀ ਗ੍ਰਿਫਤਾਰੀ ਹੋਈ ਹੈ। ਮੋਸਟ ਵਾਂਟਡ ਡਰੱਗ ਤਸਕਰ ਹੈ ਰਿਤਿਕ ਬਜਾਜ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੀਬੀਆਈ ਨੂੰ ਦੱਸੀਏ ਕਿ ਦੁਬਈ ਪੁਲਿਸ ਤੋਂ ਇਹ ਹਵਾਲਗੀ ਮਿਲੀ ਹੈ। ਦੁਬਈ ਤੋਂ ਗ੍ਰਿਫਤਾਰ ਕਰਕੇ ਦਿੱਲੀ ਲਿਆਂਦਾ ਗਿਆ ਹੈ ਸੀਬੀਆਈ ਦੇ ਵੱਲੋਂ। ਥਾਈਲੈਂਡ ਤੋਂ ਫਰਾਰ ਹੋ ਕੇ ਇਹ ਦੁਬਈ ਪਹੁੰਚਿਆ ਸੀ। ਭਾਰਤੀ ਏਜੰਸੀਆਂ ਦੇ ਰੈੱਡ ਕਾਰਨਰ ਨੋਟਿਸ ਦੇ ਕਾਰਨ ਦੁਬਈ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਸੀ। ਕਾਬਲੇ ਗੌਰ ਹੈ ਕਿ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਦਿੱਲੀ ਪੁਲਿਸ ਨੇ ਦਿੱਲੀ ਅਤੇ ਗੁਜਰਾਤ ਤੋਂ ਤੇਰਾਂ ਹਜ਼ਾਰ ਕਰੋੜ ਰੁਪਏ ਦੀ ਕੋਕੀਨ ਫੜੀ ਸੀ, ਜਿਸ ਦੇ ਨਾਲ ਪੰਜਾਹ ਕਿਲੋ ਹਾਈਡਰੋਪੋਨਿਕ ਗਾਂਜਾ ਵੀ ਬਰਾਮਦ ਹੋਇਆ। ਇਸ ਮਾਮਲੇ ਦੇ ਵਿੱਚ ਦਿੱਲੀ ਪੁਲਿਸ ਨੇ ਕੋਰਟ ਦੇ ਵਿੱਚ ਚੌਦਾਂ ਦੇ ਖਿਲਾਫ ਚਾਰਜਸ਼ੀਟ ਪੇਸ਼ ਕੀਤੀ ਹੈ। ਤਾਂ ਕੁੱਲ ਮਿਲਾ ਕੇ ਮੋਸਟ ਵਾਂਟਡ ਹੈ ਡਰੱਗ ਤਸਕਰ, ਜਿਸ ਨੂੰ ਅਰੈਸਟ ਕੀਤਾ ਗਿਆ ਹੈ। ਥਾਈਲੈਂਡ ਤੋਂ ਇਹ ਫਰਾਰ ਹੋਇਆ ਸੀ, ਦੁਬਈ ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋਈ ਹੈ। ਸੀਬੀਆਈ ਨੂੰ ਹਵਾਲਗੀ ਜਿਹੜੀ ਹੈ ਮਿਲੀ, ਉਸ ਤੋਂ ਬਾਅਦ ਭਾਰਤ ਲਿਆਂਦਾ ਗਿਆ। ਇਸ ਦੇ ਵਿੱਚ ਦੱਸੇ ਕਿ ਤੇਰਾਂ ਹਜ਼ਾਰ ਕਰੋੜ ਦਾ ਡਰੱਗ ਕੇਸ ਜਿਹੜਾ ਹੈ ਉਸ ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋਈ। ਤਾਂ ਮੋਸਟ ਵਾਂਟਡ ਹੈ ਔਰ ਇਹ ਮੋਸਟ ਵਾਂਟਡ ਡਰੱਗ ਤਸਕਰ ਅਰੈਸਟ ਹੋਇਆ। ਥਾਈਲੈਂਡ ਤੋਂ ਇਹ ਫਰਾਰ ਹੋਇਆ ਸੀ, ਦੁਬਈ ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋਈ ਹੈ। ਸੀਬੀਆਈ ਨੂੰ ਦੱਸੀਏ ਕਿ ਹਵਾਲਗੀ ਮਿਲੀ ਹੈ ਔਰ ਹੁਣ ਭਾਰਤ ਇਸ ਨੂੰ ਲਿਆਂਦਾ ਗਿਆ ਹੈ, ਜੋ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਤੇਰਾਂ ਹਜ਼ਾਰ ਕਰੋੜ ਦਾ ਡਰੱਗ ਕੇਸ ਹੈ ਇਸ ਤੇ ਔਰ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਦੱਸੀ ਕਿ ਨਸ਼ੇ ਦੀ ਇਸ ਤੋਂ ਬਰਾਮਦਗੀ ਹੋਈ ਸੀ, ਜਿਸ ਤੋਂ ਬਾਅਦ ਹੁਣ ਇਸ ਦੀ ਗ੍ਰਿਫਤਾਰੀ ਹੋਈ ਹੈ ਔਰ ਕੁੱਲ ਮਿਲਾ ਕੇ ਭਾਰਤ ਲਿਆਂਦਾ ਗਿਆ ਹੈ। ਦਿੱਲੀ ਤੇ ਗੁਜਰਾਤ ਤੋਂ ਇਹ ਕੋਕੀਨ ਜਿਹੜੀ ਹੈ ਫੜੀ ਗਈ ਸੀ ਔਰ ਪੰਜਾਹ ਕਿਲੋ ਹਾਈਡਰੋਪੋਨਿਕ ਗਾਂਜਾ ਵੀ ਇਸ ਤੋਂ ਬਰਾਮਦ ਹੋਇਆ ਹੈ। ਤੇਰਾਂ ਹਜ਼ਾਰ ਕਰੋੜ ਦੀ ਕੋਕੀਨ ਜਿਹੜੀ ਹੈ ਇਸ ਤੋਂ ਜ਼ਬਤ ਹੋਈ ਹੈ ਔਰ ਇਸ ਡਰੱਗ ਕੇਸ ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋਈ ਹੈ। ਹੁਣ ਅੱਗੇ ਕਾਰਵਾਈ ਹੋਏਗੀ। ਤਾਂ ਦਿੱਲੀ ਤੇ ਗੁਜਰਾਤ ਤੋਂ ਜਿਹੜੀ ਹੈ ਉਹ ਹੈਰੋਇਨ ਫੜੀ ਗਈ ਸੀ। ਅੱਗੇ ਵਧਾਂਗੇ, ਉਧਰ ਗੁਜਰਾਤ ਦੇ ਪਿੰਡ ਪੰਜਗਰਾਈਆਂ ਦੇ ਵਿੱਚ ਕਵਿਸ਼ਰੀ ਬੀਬੀ ਦਲੇਰ ਦਲੇਰ ਕੌਰ ਦੇ ਵੱਲੋਂ ਲਗਾਏ ਗਏ ਦੀਵਾਨ ਦੇ ਵਿੱਚ ਵਿਵਾਦ ਹੋ ਗਿਆ। ਇਲਜ਼ਾਮ ਹੈ ਕਿ ਚੱਲਦੇ ਦੀਵਾਨ ਦੇ ਵਿੱਚ ਇੱਕ ਸ਼ਖਸ ਨੇ ਉਹਨਾਂ ਦਾ ਵਿਰੋਧ ਕੀਤਾ ਅਤੇ ਇਸ ਸਾਰੇ ਮਾਮਲੇ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਨਿੱਤਰੇ ਨੇ। ਤਾਂ ਨਿਹੰਗ ਸਿੰਘ ਨੇ ਵੀ ਦਲੇਰ ਕੌਰ ਦੇ ਹੰਝੂਆਂ ਦਾ ਬਦਲਾ ਲੈਣ ਦੀ ਚੇਤਾਵਨੀ ਦਿੱਤੀ ਹੈ।
ਸੀ, ਪਰ ਇੰਨਾ ਗੰਦ, ਇੰਨਾ ਸਾਰਾ ਕੁਝ ਮੈਂ ਅੱਜ ਤੱਕ ਝੱਲ ਲਿਆ।
ਰੋ ਰੋ ਕੇ ਦੁੱਖੜਾ ਸੁਣਾ ਰਹੀ ਇੱਕ ਕਵੀਸ਼ਰੀ ਬੀਬੀ ਦਲੇਰ ਕੌਰ ਹੈ, ਜਿਨ੍ਹਾਂ ਨੇ ਗੁਰਦਾਸਪੁਰ ਦੇ ਪਿੰਡ ਪੰਜਗਰਾਈਆਂ 'ਚ ਦੀਵਾਨ ਲਾਇਆ ਤੇ ਕਵੀਸ਼ਰੀ ਦੇ ਦੌਰਾਨ ਸਾਖੀ 'ਚ ਭਾਈ ਸੰਗਤ ਸਿੰਘ ਜੀ ਦਾ ਨਾਂ ਲਿਆ, ਜਿਸ ਤੇ ਇੱਕ ਸ਼ਖਸ ਉੱਥੇ ਹੀ ਖੜਾ ਹੋ ਗਿਆ। ਬੀਬੀ ਦਲੇਰ ਕੌਰ ਦਾ ਵਿਰੋਧ ਕੀਤਾ ਤੇ ਭਾਈ ਸੰਗਤ ਸਿੰਘ ਜੀ ਦੀ ਥਾਂ ਬਾਬਾ ਜੀਵਨ ਸਿੰਘ ਜੀ ਦਾ ਨਾਂ ਲੈਣ ਲਈ ਕਿਹਾ, ਜਿਸ ਤੋਂ ਬਾਅਦ ਦੀਵਾਨ ਸੰਪੰਨ ਕਰਕੇ ਉਹ ਲਾਈਵ ਹੋਏ ਤੇ ਪੂਰਾ ਮਾਮਲਾ ਬਿਆਨ ਕੀਤਾ।
ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ।
ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ।
ਇਸ ਦੌਰਾਨ ਬੀਬੀ ਦਲੇਰ ਕੌਰ ਭਾਵੁਕ ਵੀ ਹੋ ਗਏ ਅਤੇ ਇਲਜ਼ਾਮ ਲਾਏ ਕਿ ਇਸ ਵਿਰੋਧ ਤੋਂ ਬਾਅਦ ਉਹਨਾਂ ਦੀ ਗੱਡੀ ਘੇਰੀ ਗਈ, ਮਾੜਾ ਵਿਹਾਰ ਕੀਤਾ ਗਿਆ ਤੇ ਭਵਿੱਖ 'ਚ ਉਹਨਾਂ ਵੱਲੋਂ ਲਾਏ ਜਾਣ ਵਾਲੇ ਦੀਵਾਨਾਂ ਦਾ ਵਿਰੋਧ ਕਰਨ ਦੀ ਵੀ ਧਮਕੀ ਦਿੱਤੀ ਗਈ।
ਤੁਸੀਂ ਦਿਨ ਵੇਖੋ ਕਿਹੜੇ ਚੱਲਣ ਡਏ ਆ, ਜਿਹੜੇ ਸਾਡੇ ਲਈ ਗੁਰੂ ਗੋਬਿੰਦ ਸਿੰਘ ਲਾਲ ਵਾਰ ਗਿਆ। ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ। ਵਿਚਾਰ ਕਰੀ ਕਰੋ, ਵਿਚਾਰ ਕਿਹੜੀ ਕਰਨੀ ਆ?
ਤੁਸੀਂ ਨਹੀਂ ਵਿਚਾਰ ਵਾਲਾ ਕੰਮ ਹੀ ਖਤਮ।
ਮੁੜ ਕੇ ਮੁੜ ਕੇ ਉਸ ਤੋਂ ਬਾਅਦ ਚ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ, ਅਸੀਂ ਤੁਹਾਨੂੰ ਘੇਰਿਆ ਕਰਾਂਗੇ।
ਉਧਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬੀਬੀ ਦਲੇਰ ਕੌਰ ਦੇ ਹੱਕ 'ਚ ਨਿਤਰੇ ਤੇ ਕਿਹਾ, ਬੀਬੀ ਦਲੇਰ ਕੌਰ ਨਾਲ ਹੋਇਆ ਦੁਰਵਿਵਹਾਰ ਬਿਲਕੁਲ ਗਲਤ ਹੈ। ਅਜਿਹੀਆਂ ਘਟਨਾਵਾਂ ਕੌਮ ਲਈ ਘਾਤਕ ਨੇ। ਕਥਾਵਾਚਕਾਂ ਨੂੰ ਆਪਣੇ ਖਿਆਲਾਂ ਮੁਤਾਬਕ ਇਤਿਹਾਸ ਸੁਣਾਉਣ ਲਈ ਮਜਬੂਰ ਕਰਨਾ ਗਲਤ ਹੈ। ਪਹਿਲਾਂ ਹੀ ਕੌਮ ਕੋਲ ਚੰਗੇ ਪ੍ਰਚਾਰਕਾਂ, ਖਾਸ ਕਰ ਬੀਬੀਆਂ ਦੀ ਘਾਟ ਹੈ। ਸਲੀਕੇ ਦੇ ਨਾਲ ਬੈਠ ਕੇ ਵੀ ਗੱਲਬਾਤ ਕੀਤੀ ਜਾ ਸਕਦੀ ਹੈ। ਸ਼ਹੀਦਾਂ 'ਚ ਵੰਡੀਆਂ ਪਾਉਣਾ ਸਿੱਖ ਸਿਧਾਂਤਾਂ ਦੇ ਉਲਟ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਨਿਹੰਗ ਸਿੰਘ ਹਰਜੀਤ ਸਿੰਘ ਰਸੂਲਪੁਰ ਵੀ ਸਾਹਮਣੇ ਆਏ। ਬੀਬੀ ਦਲੇਰ ਕੌਰ ਦੇ ਨਾਲ ਖੜਨ ਦੀ ਗੱਲ ਆਖੀ ਤੇ ਉਹਨਾਂ ਦੇ ਹੰਝੂਆਂ ਦਾ ਬਦਲਾ ਲੈਣ ਦੀ ਚੇਤਾਵਨੀ ਵੀ ਦਿੱਤੀ।
ਜਿਹੜੀ ਬੀਬੀ ਸਿੱਖ ਪ੍ਰਚਾਰਕ ਹੋਵੇ, ਹੁਣ ਉਹ ਵੀ ਸੇਫ ਨਹੀਂ ਹੈ, ਉਹ ਵੀ ਅੱਖਾਂ ਦੇ ਹੰਝੂ ਕੋਰਨ ਵਾਸਤੇ, ਡੇਗਣ ਵਾਸਤੇ ਮਜਬੂਰ ਹੋ ਗਈ ਆ। ਸ਼ਹੀਦੀ ਦਿਨਾਂ ਦੇ ਵਿੱਚ ਡੁੱਬ ਕੇ ਮਰ ਜਾਓ, ਚਾਹੇ ਤੁਸੀਂ ਕੋਈ ਵੀ ਹੋਵੋ।
ਜ਼ਿਕਰਯੋਗ ਹੈ ਕਿ ਬੀਬੀ ਦਲੇਰ ਕੌਰ ਖਾਲਸਾ ਸਿੰਘ ਢਾਡੀ ਜਥੇ ਦੇ ਮੁਖੀ ਨੇ। ਢਾਡੀ ਵਾਰਾਂ ਰਾਹੀਂ ਸਿੱਖੀ ਦਾ ਪ੍ਰਚਾਰ ਕਰਦੇ ਨੇ। ਉਹਨਾਂ ਦੇ ਕਈ ਧਾਰਮਿਕ ਗੀਤ ਵੀ ਨੇ। YouTube, Facebook ਤੇ Instagram ਤੇ ਉਹ ਐਕਟਿਵ ਨੇ ਤੇ ਨਕੋਦਰ ਦੇ ਪਿੰਡ ਪੰਡੋਰੀ ਖਾਸ ਦੇ ਰਹਿਣ ਵਾਲੇ ਨੇ। Bureau report, news eighteen.
ਅੱਗੇ ਵਧਾਂਗੇ, ਉਧਰ ਪੰਜਾਬ ਦੇ ਵਿੱਚ ਬੀਜੇਪੀ ਇਸ ਸਮੇਂ ਦੋ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਿਰੋਧ ਦਾ ਸਾਹਮਣਾ ਕਰ ਰਹੀ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਕਾਰਟੂਨ ਦਾ ਪੋਸਟਰ ਵਿਵਾਦ ਅਜੇ ਸਿਆਸੀ ਸੁਰਖੀਆਂ ਤੋਂ ਹਟਿਆ ਨਹੀਂ ਸੀ ਕਿ ਕੇਂਦਰ ਸਰਕਾਰ ਨੇ ਛੱਬੀ ਦਸੰਬਰ ਨੂੰ ਮਨਾਏ ਜਾ ਰਹੇ ਵੀਰ ਬਾਲ ਦਿਵਸ ਨੂੰ ਲੈ ਕੇ ਇੱਕ ਇਸ਼ਤਿਹਾਰ ਜਾਰੀ ਕੀਤਾ ਹੈ, ਜਿਸ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਨੇ ਸਵਾਲ ਖੜੇ ਕੀਤੇ। ਇਹ ਰਿਪੋਰਟ। ਇਹਨਾਂ ਦੋ ਪੋਸਟਰਾਂ ਨੂੰ ਲੈ ਕੇ ਇਸ ਸਮੇਂ ਪੰਜਾਬ 'ਚ ਸਿਆਸੀ ਭੁਚਾਲ ਆਇਆ ਹੋਇਆ ਹੈ ਤੇ ਵਿਰੋਧੀਆਂ ਦੇ ਨਿਸ਼ਾਨੇ ਤੇ ਬੀਜੇਪੀ ਹੈ। ਪਹਿਲਾ ਵਿਵਾਦ ਪੰਜਾਬ ਬੀਜੇਪੀ ਵੱਲੋਂ ਜਾਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਸਾਹਿਬਜ਼ਾਦਿਆਂ ਦੇ ਪੋਸਟਰ ਦੇ ਕਾਰਟੂਨ ਨੂੰ ਲੈ ਕੇ ਹੈ। ਅਜੇ ਇਹ ਵਿਵਾਦ ਸ਼ਾਂਤ ਨਹੀਂ ਸੀ ਹੋਇਆ ਕਿ ਕੇਂਦਰ ਸਰਕਾਰ ਵੱਲੋਂ ਜਾਰੀ ਵੀਰ ਬਾਲ ਦਿਵਸ ਦੇ ਪੋਸਟਰ ਨੂੰ ਲੈ ਕੇ ਬੀਜੇਪੀ ਨੇ ਇੱਕ ਹੋਰ ਵਿਵਾਦ ਸਹੇੜ ਲਿਆ ਤੇ ਜਿਸ ਤੇ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਸਖਤ ਇਤਰਾਜ਼ ਜਤਾਇਆ ਅਤੇ ਕਿਹਾ ਕਿ ਇਹ ਪੋਸਟਰ ਜਾਰੀ ਕਰਕੇ ਕੇਂਦਰ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਦਿਹਾੜੇ ਨੂੰ ਗੈਰ ਸਿੱਖ ਵਿਚਾਰਧਾਰਾ ਦੇ ਨਾਲ ਜੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਜਿਹਾ ਪ੍ਰਚਾਰ ਸਿੱਖ ਸਿਧਾਂਤਾਂ ਤੇ ਸਿੱਧਾ ਹਮਲਾ ਹੈ। ਇਹ ਪ੍ਰਚਾਰ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਹੈ। ਕੇਂਦਰ ਇਸ ਗੁੰਮਰਾਹਕੁਨ ਪ੍ਰਚਾਰ ਨੂੰ ਤੁਰੰਤ ਬੰਦ ਕਰੇ ਅਤੇ ਅਜਿਹੇ ਪ੍ਰੋਗਰਾਮਾਂ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਜਾਵੇ।
ਉਧਰ ਸ਼੍ਰੋਮਣੀ ਕਮੇਟੀ ਨੇ ਵੀ ਇਸ ਤੇ ਇਤਰਾਜ਼ ਜਤਾਇਆ ਤੇ ਮੰਗ ਕੀਤੀ ਹੈ ਕਿ ਇਸ ਦਿਵਸ ਦਾ ਨਾਂ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਿਆ ਜਾਵੇ, ਕਿਉਂਕਿ ਵੀਰ ਬਾਲ ਦਿਵਸ ਲਾਸਾਨੀ ਸ਼ਹਾਦਤ ਦੇ ਨਾਲ ਮੇਲ ਹੀ ਨਹੀਂ ਖਾਂਦਾ।
ਇਸ ਗੱਲ ਦੇ ਵਿੱਚ ਜਿੱਦ ਨਾ ਕੀਤੀ ਜਾਵੇ, ਕਿਉਂਕਿ ਇਹ ਧਾਰਮਿਕ ਆਸਥਾ ਦਾ ਨਾਲ ਜੁੜਿਆ ਮਾਮਲਾ ਵਾ। ਅਸੀਂ ਚਾਹਾਂਗੇ ਕਿ ਸਰਕਾਰ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੇ। ਸਿੱਖਾਂ ਦੀਆਂ ਸਮੁੱਚੀਆਂ ਸੰਸਥਾਵਾਂ ਇਸ ਗੱਲ ਲਈ ਜਿਹੜੀਆਂ ਸਹਿਮਤੀ ਦੇ ਰਹੀਆਂ ਨੇ ਕਿ ਉਹਨਾਂ ਦਾ ਨਾਮ ਜਿਹੜਾ ਦਿਨ ਦਾ ਨਾਮ ਵੀ ਜਿਹੜਾ ਸਾਹਿਬਜ਼ਾਦਾ ਸ਼ਹਾਦਤ ਦਿਵਸ ਰੱਖਿਆ ਜਾਵੇ। ਵੀਰ ਬਾਲ ਦਿਵਸ ਉਹਨਾਂ ਦੇ ਨਾਮ ਤੇ ਸ਼ਹਾਦਤ ਦੇ ਨਾਲ ਜਿਹੜਾ ਮੇਲ ਨਹੀਂ ਖਾਂਦਾ।
ਇਸ ਵਿਰੋਧ ਦਾ ਪੰਜਾਬ ਬੀਜੇਪੀ ਨੇ ਜਵਾਬ ਵੀ ਦਿੱਤਾ ਕਿ ਸਾਰਾ ਦੇਸ਼ ਇਸ ਸ਼ਹਾਦਤ ਨੂੰ ਵੀਰ ਬਾਲ ਦਿਵਸ ਦੇ ਵਜੋਂ ਮਨਾ ਰਿਹਾ ਹੈ, ਜਿਸ ਤੇ ਸਿਆਸਤ ਨਹੀਂ ਹੋਣੀ ਚਾਹੀਦੀ।
ਸੋ ਇਹ ਨਾਵਾਂ ਦੀ ਗਰਮਾ 'ਚ ਮੈਂ ਮੈਂ ਸਮਝਦਾ ਨਾਵਾਂ ਤੇ ਸਾਨੂੰ ਡਿਬੇਟ 'ਚ ਨਹੀਂ ਜਾਣਾ ਚਾਹੀਦਾ। ਦੇਸ਼ ਦੀ ਸਰਕਾਰ ਵੱਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ, ਸਾਰੇ ਦੇਸ਼ ਵੱਲੋਂ ਇਸ ਦਿਹਾੜੇ ਨੂੰ ਜੇ ਵੀਰ ਬਾਲ ਦਿਵਸ ਦੇ ਰੂਪ 'ਚ ਮਨਾਇਆ ਜਾਂਦਾ ਤਾਂ ਸਾਰਿਆਂ ਨੂੰ ਇਹਦੇ ਤੇ ਇਸ ਨੂੰ ਸਾਨੂੰ ਅੱਗੇ ਲੈ ਕੇ ਜਾਣਾ ਚਾਹੀਦਾ।
ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਅਤੇ ਸਾਹਿਬਜ਼ਾਦਿਆਂ ਦੇ ਪੋਸਟਰ ਦੇ ਕਾਰਟੂਨ ਵਾਲੇ ਪੋਸਟਰ ਨੂੰ ਲੈ ਕੇ ਵਿਰੋਧੀਆਂ ਨੇ ਬੀਜੇਪੀ ਨੂੰ ਘੇਰਾ ਪਾਇਆ। ਆਮ ਆਦਮੀ ਪਾਰਟੀ ਦੇ ਸਾਂਸਦ ਮਲਵਿੰਦਰ ਕੰਗ ਨੇ ਇਸ ਦੀ ਨਿਖੇਧੀ ਕੀਤੀ, ਸਿੱਖ ਮਰਿਆਦਾ ਨੂੰ ਠੇਸ ਪਹੁੰਚਾਉਣ ਦੇ ਇਲਜ਼ਾਮ ਲਾਏ ਅਤੇ ਸ਼੍ਰੋਮਣੀ ਕਮੇਟੀ ਨੂੰ ਇਸ ਤੇ ਗੰਭੀਰ ਨੋਟਿਸ ਲੈਣ ਦੇ ਲਈ ਕਿਹਾ।
ਪਾਸੇ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰ ਫੇਰ ਇਹਨਾਂ ਦਿਨਾਂ 'ਚ ਹੀ ਗੁਰੂ ਸਾਹਿਬਾਨਾਂ ਦਾ ਜਿਸ ਤਰੀਕੇ ਨਾਲ ਕਾਰਟੂਨ ਦੇ ਰਾਹੀਂ ਸਿੱਖ ਸੈਂਟੀਮੈਂਟ ਦਾ, ਸਿੱਖਾਂ ਦਾ ਮਜ਼ਾਕ ਬਣਾਉਣ ਦੀ ਗੱਲ ਕੀਤੀ, ਇਹਨੂੰ ਅਸੀਂ ਕੰਡੈਮ ਕਰਦੇ ਹਾਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹ ਤੇ ਜ਼ਰੂਰ ਸੀਰੀਅਸ ਨੋਟ ਲਿਆ ਜਾਵੇ। ਤੁਹਾਡੀ ਇਹ ਚੁੱਪੀ ਵੀ ਕਈ ਸਵਾਲ ਖੜੇ ਕਰਦੀ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਾਨਸਿਕਤਾ ਹੈ ਗੁਰੂ ਸਾਹਿਬਾਨਾਂ ਨੂੰ ਲੈ ਕੇ, ਸਾਹਿਬਜ਼ਾਦਿਆਂ ਦੇ ਸਤਿਕਾਰ ਨੂੰ ਲੈ ਕੇ, ਉਹ ਇੱਕ ਵਾਰ ਫੇਰ ਉੱਭਰੀ ਹੈ।
ਜ਼ਿਕਰਯੋਗ ਹੈ ਕਿ ਪੰਜਾਬ ਬੀਜੇਪੀ ਨੇ ਬੀਤੇ ਦਿਨੀ ਗੁਰੂ ਜੀ ਦੇ ਕਾਰਟੂਨ ਵਾਲਾ ਪੋਸਟਰ ਜਾਰੀ ਕੀਤਾ, ਜਿਸ ਨੂੰ ਹਾਲਾਂਕਿ ਕੁਝ ਸਮੇਂ ਬਾਅਦ ਹੀ ਹਟਾ ਲਿਆ ਗਿਆ ਸੀ, ਪਰ ਇਸ ਨੂੰ ਲੈ